ਵਿੱਕੀ ਲਖਵੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜਿਹੜੀ ਆਪਣੀ ਸਿਲਾਈ ਵਾਲੀ ਮਸ਼ੀਨ ਹੁੰਦੀ ਹੈ, ਜਿਹੜੀ ਉਹਦੀ ਸੂਈ ਹੁੰਦੀ ਆ, ਕਈ ਵਾਰ ਆਪਣਾ ਟੁੱਟ ਜਾਂਦੀ ਆ ਹਨਾ, ਆਪਾਂ ਨੂੰ ਬਦਲਣੀ ਪੈਂਦੀ ਆ। ਕਈ ਭੈਣਾਂ ਨੂੰ ਉਹ ਬਦਲਣ ਵਿੱਚ ਦਿੱਕਤ ਆਉਂਦੀ ਆ। ਅੱਜ ਆਪਾਂ ਇਸ ਵੀਡੀਓ ਵਿੱਚ ਦਿਖਾਵਾਂਗੇ ਆਪਾਂ ਸਿਲਾਈ ਵਾਲੀ ਮਸ਼ੀਨ ਦੀ ਸੂਈ ਨੂੰ ਕਿੱਦਾਂ ਆਸਾਨੀ ਨਾਲ ਚੇਂਜ ਕਰ ਸਕਦੇ ਹਾਂ। ਤੇ ਇਹਦੇ ਸੰਬੰਧੀ ਵੀ ਸਾਨੂੰ ਕਈ ਭੈਣਾਂ ਦੇ ਕਮੈਂਟ ਆਏ ਨੇ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਤੇ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਚਲੋ ਵੀਡੀਓ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਸਿਲਾਈ ਵਾਲੀ ਮਸ਼ੀਨ ਦੀ ਸੂਈ ਆਪਾਂ ਕਿੱਦਾਂ ਬਦਲ ਸਕਦੇ ਹਾਂ।
ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ, ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਮਸ਼ੀਨ ਦੀ ਸੂਈ ਕਿਵੇਂ ਬਦਲੀ ਜਾਂਦੀ ਹੈ। ਜਦੋਂ ਕਈ ਵਾਰ ਮਸ਼ੀਨ ਦੀ ਸੂਈ ਟੁੱਟ ਜਾਂਦੀ ਹੈ ਜਾਂ ਖਰਾਬ ਹੋ ਜਾਂਦੀ ਹੈ ਤਾਂ ਆਪਾਂ ਸੂਈ ਕਿਵੇਂ ਚੇਂਜ ਕਰਨੀ ਹੈ ਇਹਦੀ। ਤੇ ਤੁਸੀਂ ਦੇਖੋ ਵੀ ਇਹ ਕਿੱਦਾਂ ਚੇਂਜ ਹੁੰਦੀ ਹੈ, ਕਿਹੜੀ ਸਾਈਡ ਸੂਈ ਦੀ ਕਿਹੜੀ ਸਾਈਡ ਲੱਗਦੀ ਹੈ ਸੂਈ ਮਸ਼ੀਨ ਦੇ ਵਿੱਚ, ਕਿਵੇਂ ਇਹ ਫਿੱਟ ਕਰੀ ਜਾਂਦੀ ਹੈ।
ਕਈ ਵਾਰੀ ਭੈਣਾਂ ਨੂੰ ਦਿੱਕਤ ਆਉਂਦੀ ਆ ਵੀ ਇਹ ਨਾ,
ਹਾਂ, ਉਹ ਕਈ ਵਾਰ ਪਤਾ ਨਹੀਂ ਨਾ ਲੱਗਦਾ ਵੀ ਸੂਈ ਕਿਵੇਂ ਲੱਗਦੀ ਹੈ। ਇਹ ਆਪਣੀ 16 ਨੰਬਰ ਦੀ ਸੂਈ ਆ, ਇਹ ਸੂਈ ਹੈ, ਇਹਦੇ ਦੋਨੋਂ ਸਾਈਡ ਆ, ਉੱਪਰਲੀ ਗੋਲ ਹੁੰਦੀ ਹੈ ਇਹ ਜਿਹੜੀ ਆਪਣੀ ਅੰਬਰੇਲਾ ਮਸ਼ੀਨ ਹੁੰਦੀ ਹੈ। ਤੇ ਇਹਦੀ ਸੂਈ ਆਪਾਂ ਜਿਹੜੀ ਆਹ ਵਾਲੀ ਚੀਜ਼ ਹੈ ਇਹਦੀ ਸੀਣ, ਤੇ ਇਹ ਕਿੱਧਰ ਰੱਖਣੀ ਆ, ਤੇ ਆਹ ਜਿਹੜੀ ਇਹਦੀ ਇੱਥੋਂ ਛੋਟੀ ਜਿਹੀ ਲੂਪ ਜਿਹੀ ਬਣੀ ਹੋਈ ਆ ਵੀ ਇਹ ਕਿਹੜੀ ਸਾਈਡ ਰੱਖਣੀ ਆ। ਕਈ ਭੈਣਾਂ ਨੂੰ ਪਤਾ ਨਹੀਂ ਹੁੰਦਾ, ਸੂਈ ਜਦੋਂ ਆਪਾਂ ਨੇ ਪੁੱਠੀ ਚੜ੍ਹ ਜਾਂਦੀ ਹੈ ਤਾਂ ਇਹ ਸਿਲਾਈ ਨਹੀਂ ਕਰਦੀ ਹੈਗੀ। ਇਸ ਲਈ ਇਹਦਾ ਸਹੀ ਢੰਗ ਕੀ ਹੈ ਸੂਈ ਦਾ, ਆਪਾਂ ਉਹ ਦੱਸਦੇ ਹਾਂ ਤੁਹਾਨੂੰ ਵੀ ਸੂਈ ਕਿਵੇਂ ਚੜ੍ਹਦੀ ਆ। ਆਜੋ ਦਿਖਾਈਏ ਤੁਹਾਨੂੰ।
ਦਿਖਾ ਦਿਓ ਜੀ ਕੈਮਰਾ।
ਇਹ ਵਾਲੀ ਆਪਣੀ ਸੂਈ ਇਹਦੇ 'ਤੇ ਲੱਗੀ ਹੋਈ ਆ। ਇਹ ਆਪਣੀ ਸੂਈ ਥੋੜ੍ਹੀ ਜਿਹੀ ਇੱਥੋਂ ਨਾ ਵਿੰਗੀ ਹੋ ਗਈ, ਨਾਲੇ ਇਹ ਸੂਈ ਦਾ ਮੂੰਹ ਮੁੜ ਗਿਆ ਇਹਦਾ, ਇਹ ਕੱਪੜੇ ਖਰਾਬ ਕਰਦੀ ਆ ਹੁਣ। ਤਾਂ ਆਪਾਂ ਇਹਨੂੰ ਚੇਂਜ ਕਰਾਂਗੇ ਸੂਈ ਨੂੰ। ਇਹ ਵਾਲਾ ਨਟ ਇਹਦਾ ਸੂਈ ਵਾਲਾ ਨਟ ਹੈ, ਇਹਦੇ ਨਾਲ ਇਹ ਸੂਈ ਟਾਈਟ ਹੁੰਦੀ ਆ। ਤੇ ਇਹਨੂੰ ਆਪਾਂ ਐਵੇਂ ਢਿੱਲਾ ਕਰ ਲਾਂਗੇ ਪੇਚਕਸ ਨਾਲ। ਲਓ ਜੀ, ਇਹ ਲੂਜ਼ ਹੋ ਗਿਆ। ਇਸ ਤਰ੍ਹਾਂ ਲੂਜ਼ ਕਰਕੇ ਸੂਈ ਆਪਾਂ ਇਹ ਕੱਢ ਲਾਂਗੇ। ਇਹ ਸੂਈ ਖਰਾਬ ਹੋ ਚੁੱਕੀ ਆ ਆਪਣੀ, ਇਸ ਕਰਕੇ ਆਪਾਂ ਨੇ ਸੂਈ ਚੇਂਜ ਕਰਨੀ ਹੈ। ਤਾਂ ਹੁਣ ਇਹਦੀ ਜਿਹੜੀ ਆਹ ਵਾਲੀ ਸਾਈਡ ਹੈ ਸੂਈ ਦੀ, ਜਿਹਦੇ 'ਚ ਆਹ ਲਾਈਨ ਹੁੰਦੀ ਹੈ ਲੰਬੀ ਆਹ ਇਸ ਜਗ੍ਹਾ 'ਤੇ, ਇਹ ਆਪਾਂ ਨੇ ਇੱਧਰ ਨੂੰ ਬਾਹਰਲੀ ਸਾਈਡ ਨੂੰ ਰੱਖਣੀ ਹੈ ਜਿੱਧਰੋਂ ਆਪਾਂ ਧਾਗਾ ਪਾਉਣੇ ਹੁੰਦੇ ਹਾਂ। ਇਹ ਇਸ ਤਰ੍ਹਾਂ ਕਰਕੇ ਚਾੜਨੀ ਆਪਾਂ ਨੇ। ਥੋੜ੍ਹਾ ਜਿਹਾ ਨੇੜੇ ਕਰਕੇ ਕੈਮਰਾ ਦਿਖਾ ਦੇ।
ਜ਼ੂਮ ਕਰ ਲਾ ਥੋੜ੍ਹਾ ਜਿਹਾ।
ਇਹ ਆਹ ਜਿਹੜੀ ਆਹ ਵਾਲੀ ਸਾਈਡ ਆ, ਇਹ ਆਪਾਂ ਇੱਧਰ ਨੂੰ ਰੱਖਣੀ ਹੈ। ਇਹ ਸੂਈ ਆਪਣੀ ਇਸ ਤਰ੍ਹਾਂ ਚੜੂਗੀ। ਤੇ ਨਟ ਆਪਾਂ ਕਰ ਦਾਂਗੇ ਟਾਈਟ। ਇੱਧਰ ਦੀ ਦਿਖਾ ਸੂਈ।
ਤੁਸੀਂ ਦੇਖ ਸਕਦੇ ਹੋ।
ਇਹ ਆਹ ਚੀਜ਼ ਆਪਾਂ ਨੇ ਇੱਧਰਲੀ ਸਾਈਡ ਰੱਖਣੀ ਹੈ ਸੂਈ ਦੀ। ਦੇਖੋ, ਤੁਹਾਨੂੰ ਪਤਾ ਲੱਗਦਾ ਵੀ ਸੀਣ ਵਾਲਾ ਜਿਹੜੀ ਆਹ ਸੀਣ ਆ, ਇਹ ਇੱਧਰ ਬਾਹਰ ਹੋਣੀ ਚਾਹੀਦੀ ਹੈ ਇਹਦੇ, ਤਾਂ ਕਰਕੇ ਆਪਾਂ ਇਹਨੂੰ ਜ਼ੂਮ ਕਰਕੇ ਦਿਖਾਇਆ ਤੁਹਾਨੂੰ। ਤੇ ਇਸ ਤਰ੍ਹਾਂ ਹੀ ਸਹੀ ਲੱਗਦੀ ਹੈ ਸੂਈ ਇਹਦੇ ਤੇ, ਮਸ਼ੀਨ ਤੇ। ਹੁਣ ਆਪਾਂ ਇਹਨੂੰ ਪੇਚਕਸ ਦੀ ਮਦਦ ਨਾਲ ਕੱਸ ਦਾਂਗੇ ਸੂਈ ਨੂੰ।
ਜੇ ਕਈ ਵਾਰ ਉਹਨੇ ਇਹ ਸੂਈ ਪੁੱਠੀ ਲੱਗ ਜੇ, ਉਹ ਫਿਰ ਕੀ ਨੁਕਸਾਨ ਕਰਦੀ ਹੈ ਇਹ?
ਸੂਈ ਸੀਨ ਨਹੀਂ ਲਾਉਂਦੀ ਹੈਗੀ ਜੇ ਪੁੱਠੀ ਚੜ੍ਹ ਜੇ।
ਵੀ ਟੁੱਟਣ ਦਾ ਵੀ ਡਰ ਰਹਿੰਦਾ ਹਨਾ?
ਨਹੀਂ, ਟੁੱਟਦੀ ਤਾਂ ਨਹੀਂ ਹੈਗੀ, ਕਿਉਂ ਸੂਈ ਵਿੱਚ ਫਿੱਟ ਹੋ ਜਾਂਦੀ ਹੈ। ਉਹਦੇ ਨਾਲ ਜਿਹੜਾ ਆਹ ਸਾਈਡ ਆ, ਜੇ ਇੱਧਰਲੀ ਸਾਈਡ ਆ ਜੇ ਤਾਂ ਉਹ ਧਾਗਾ ਨਹੀਂ ਫੜਦੀ ਹੈਗੀ। ਸੂਈ ਦਾ ਜਿਹੜਾ ਸਹੀ ਢੰਗ ਹੈ ਇਹ ਹੈ।
ਵੀ ਇਹਦੇ
ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਸਾਡੀ ਸੂਈ ਧਾਗਾ ਨਹੀਂ ਨਾ ਫੜਦੀ।
ਇਹਦੇ ਮੁਕਾਬਲੇ ਆਪਣਾ ਕਢਾਈ ਵਾਲੀ ਜਿਹੜੀ ਉਹ ਸੁਰਾਖ ਹੁੰਦਾ, ਉਹ ਆਪਦੇ ਕਨੀ ਨੂੰ ਹਨਾ,
ਉਹ ਸਾਹਮਣੇ ਹੁੰਦਾ ਉਹਦੀ ਸੂਈ ਸਾਹਮਣੇ ਨੂੰ ਚੜ੍ਹਦੀ ਹੈ।
ਹਾਂ, ਇਹ ਮਤਲਬ ਲੈਫਟ ਰਾਈਟ ਤੇ ਹੁੰਦਾ ਨਾ।
ਹਾਂ, ਉਹ ਸੂਈ ਐਵੇਂ ਧਾਗਾ ਫੜਦੀ ਨਹੀਂ ਹੈਗੀ। ਇਹਨੇ ਤਾਂ ਇੱਕ ਵਾਰ 'ਚ ਧਾਗਾ ਬਾਹਰ ਕੱਢਤਾ। ਤੇ ਹੁਣ ਆਪਾਂ ਤੁਹਾਨੂੰ ਸੀਣ ਲਾ ਕੇ ਵੀ ਦਿਖਾ ਦਿੰਨੇ ਆ। ਮਸ਼ੀਨ ਸਾਫ਼ ਕਰਨ ਵਾਲੀ ਹੈ।
ਕਿਵੇਂ?
ਸੂਈ ਆਪਣੀ ਸਹੀ ਢੰਗ ਨਾਲ ਚੜ੍ਹ ਚੁੱਕੀ ਹੈ। ਤੇ ਲਓ ਜੀ, ਆਪਾਂ ਸੀਣ ਇਹਦੇ ਨਾਲ ਲਗਾ ਲਈ। ਇਹ ਸਹੀ ਸੀਣ ਲੱਗ ਰਹੀ ਹੈ ਇਹਦੇ ਨਾਲ। ਸੂਈ ਬਦਲਣ ਦਾ ਤਰੀਕਾ ਸਾਡਾ ਕਿਵੇਂ ਲੱਗਿਆ, ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਤੇ ਅੱਗੇ ਤੋਂ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਇਸ ਚੀਜ਼ ਦਾ ਸਮਝ ਆਈ ਵੀ ਸੂਈ ਆਪਾਂ ਨੇ ਅੰਬਰੇਲਾ ਮਸ਼ੀਨ ਤੇ ਸੂਈ ਆਪਾਂ ਨੇ ਕਿਵੇਂ ਚੇਂਜ ਕਰਨੀ ਹੈ। ਧੰਨਵਾਦ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ।
ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਿਆ ਸਿਲਾਈ ਵਾਲੀ ਮਸ਼ੀਨ ਦੀ ਸੂਈ ਬਦਲਣ ਦਾ। ਤੇ ਬਾਕੀ ਤੁਸੀਂ ਜਿਹੜੇ ਕਿਸੇ ਵੀ ਵਿਸ਼ੇ ਤੇ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ, ਤੁਸੀਂ ਸਾਨੂੰ ਕਮੈਂਟ ਕਰ ਦਿਓ, ਅਸੀਂ ਉਸ ਵਿਸ਼ੇ ਉੱਤੇ ਵੀਡੀਓ ਬਣਾ ਦਾਂਗੇ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਤੇ ਬਾਕੀ ਤੁਸੀਂ ਸਾਨੂੰ ਕਮੈਂਟ ਜਰੂਰ ਕਰਿਓ ਵੀ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਤੇ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ। ਤੇ ਚਲੋ ਹੁਣ ਆਪਾਂ ਤੁਹਾਥੋਂ ਵਿਦਾ ਲੈਂਦੇ ਹਾਂ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।